ਆ ਪਰਸੋਂ ਚੌਥੇ ਦੀ ਗੱਲ, ਉਦਣ ਅਸੀਂ ਇੱਥੇ ਸਾਂ, ਉਦਣ ਪਾਣੀ ਨੀਵਾਂ ਸੀ, ਅੱਜ ਉਦੋਂ ਦੋ ਫੁੱਟ ਪਾਣੀ ਉੱਪਰ ਹੋਇਆ ਆ। ਅਜੇ ਵੀ ਪਾਣੀ ਥੋੜਾ ਥੋੜਾ ਉੱਪਰ ਨੂੰ ਜਾ ਰਿਹਾ। ਇਹਦੇ ਸ਼ਾਬਾਸ਼ ਆ ਕਿਸਾਨਾਂ ਦੇ ਜਿਹੜੇ ਮਿਹਨਤ ਕਰਕੇ ਬੰਨਾਂ ਨੂੰ ਥੋੜਾ ਥੋੜਾ ਰੋਕਿਆ, ਪਰ ਜੇ ਹੁਣ ਪਾਣੀ ਪਿੱਛੇ ਹੀ ਬਹੁਤ ਜ਼ਿਆਦਾ ਆ ਗਿਆ ਤੇ ਫਿਰ ਇਹ ਬੰਨਾਂ ਬੁੰਨਾਂ ਦੇ ਵੱਸ ਦਾ ਰੋਗ ਵੀ ਨਹੀਂ ਰਹਿ ਜਾਂਦਾ। ਇਹ ਉਹਨਾਂ ਚਿਰ ਹੀ ਆ ਜਿੰਨਾ ਚਿਰ ਚਲੋ ਪਾਣੀ ਅਜੇ ਸਾਡੇ ਕੰਟਰੋਲ 'ਚ ਆ, ਉਹਨਾਂ ਚਿਰ ਇਹਨੂੰ ਕਵਰ ਕਰੀ ਜਾਂਦੇ ਆ। ਪਾਣੀ ਚਲੋ ਦੇਈ ਜਾ ਅ, ਅ, ਕਿਸਾਨ ਜਿਹੜੇ ਨੇ ਮਿੱਟੀ ਪਾਈ ਜਾਂਦੇ ਨੇ, ਡੀਜ਼ਲ ਡੂਜ਼ਲ ਚਲੋ ਸਾਡੇ ਇਲਾਕੇ ਦੇ ਲੀਡਰ ਜਿਹੜੇ ਨੇ ਉਹ ਦੇਈ ਜਾਂਦੇ ਨੇ। ਜਿਵੇਂ ਇੱਥੇ ਅੱਗੇ ਵੀ ਜਗਮੀਤ ਸਿੰਘ ਆਇਆ ਸੀ, ਉਹ ਦੇ ਗਿਆ ਹਰਿਆਊ ਜਿਹੜਾ ਪਟਿਆਲੇ ਦਾ ਪ੍ਰਧਾਨ ਸੀ।
ਹਰਿਆਊ ਸਾਹਿਬ ਨੇ ਦਿੱਤਾ ਡੀਜ਼ਲ।
ਕੀ ਲੱਗਦਾ ਜਿਹੜੀ ਮੌਜੂਦਾ ਸਰਕਾਰ ਹੈ, ਉਹਨਾਂ ਵੱਲੋਂ ਕੀ ਹੈਲਪ ਕੀਤੀ ਜਾ ਰਹੀ ਹੈ?
ਉਹਨਾਂ ਵੱਲੋਂ ਕੋਈ ਖਾਸ ਹੈਲਪ ਨਹੀਂ ਜੀ ਹੋਈ। ਜਿਹੜੀ ਉਹਨੇ ਸੁਣਿਆ ਕੇਲੇ ਕੁਲੇ ਵਰਤਾ ਕੇ ਚਲੇ ਜਾਂਦੇ, ਹੋਰ ਕੱਖ ਨਹੀਂ ਕਰਦੇ ਕੁਰਦੇ ਇੱਥੇ।
ਖਾਸ ਨਹੀਂ, ਜਮਾ ਹੀ ਹੈ ਨਹੀਂ।
ਤੇ ਉਹਨਾਂ ਨੇ ਇੱਥੇ ਆਣ ਕੇ ਜਗਮੀਤ ਸਿੰਘ ਰਿਹਾਊ ਨੇ ਤੋਂ ਉੱਥੇ ਪੰਜ ਸੌ ਲੀਟਰ ਡੀਜ਼ਲ ਉਦੋਂ ਦਿੱਤਾ ਸੀ ਇੱਥੇ ਦੇ ਕੇ, ਇੱਕ ਜੇਸੀਬੀ ਘੱਲੀਆਂ ਸੀ ਕੁਝ, ਉਹ ਨਾਲ ਕਰਾ ਕਰੂ ਰਹੇ, ਉਹ ਅੱਗੇ ਅਗਲੇ ਟਾਈਮਾਂ ਦੇ ਵੀ ਦੇ ਕੇ।
ਪਿੱਛੇ ਵੀ ਦੇ ਕੇ ਗਏ ਹਰਿਆਣਾ
ਸਾਡੇ ਜਿਹੜਾ ਬਾਦਸ਼ਾਹਪੁਰ ਬਿਜਲੀ ਗ੍ਰਿਡ ਆ, ਉਹਦੇ ਵਿੱਚ ਪਾਣੀ ਵੜ ਜਾਂਦਾ, ਉਹਦੇ ਨਾਲ ਮਿੱਟੀ ਮੁੱਟੀ ਲਾਉਣ ਨੂੰ ਵੀ ਪਾਣੀ ਦੇ ਕੇ ਆਏ। ਇੱਧਰ ਅੱਗੇ ਵੀ।